ਕਲਾਸ ਕਿਹੜੀ ਹੈ ਨੂਰ ਤੇਰੀ? ਇੱਥੇ ਲੱਗ ਗਿਆ।
Third thirty.
ਇਹਨੂੰ ਛੋਟਾ ਪਾਵਾਂਗੇ। ਸੁਲਤਾਨ ਥਰਡ।
ਥਰਟੀ।
ਉਹ ਡੀ ਜ਼ਰੂਰ ਤੇ ਬੋਲਿਆ ਕਰੋ। ਤੁਹਾਡੇ ਰਿਲੇਟਡ ਆ ਕਿ ਸਾਹਿਬਜ਼ਾਦਿਆਂ ਦੇ ਨਾਮ ਦੱਸੋ।
Um ਦੋ
ਤੁਹਾਨੂੰ ਦਸ ਸੈਕਿੰਡ ਦਾ ਟਾਈਮ ਤਾਂ ਬੋਲੋ। ਦਸ ਸੈਕਿੰਡ। ਦਸ, ਨੌਂ, ਸੱਤ, ਛੇ,
ਫਾਈਵ।
ਪੰਜ, ਚਾਰ, ਤਿੰਨ, ਦੋ, ਇੱਕ, ਜ਼ੀਰੋ। ਸੌਰੀ, ਇੱਧਰ ਆ ਜਾਓ। ਕੋਈ ਨਹੀਂ, ਤੁਹਾਨੂੰ ਫੇਰ ਕਰਾਂ। ਇੱਧਰ ਆ ਜਾਓ। ਚਾਰ ਸਾਹਿਬਜ਼ਾਦਿਆਂ ਦੇ ਨਾਮ ਕੀ ਆ? ਚਲੋ, ਮੈਂ ਜਿਹੜੇ ਵੀ ਸਕੂਲਾਂ ਦਾ ਆਪੋ ਆਪਣਾ ਸਿਲੇਬਸ ਹੁੰਦਾ, ਜਿਨ੍ਹਾਂ ਨੂੰ ਠੀਕ ਲੱਗਦਾ, ਮੈਂ ਇੱਕ ਪੇਰੈਂਟਸ ਨੂੰ ਬੜੀ ਹੱਥ ਜੋੜ ਕੇ ਬੇਨਤੀ ਕਰਦਾ, ਵੇਖੋ ਗੁਰਸਿੱਖ ਬੱਚੇ ਆ, ਕਮ ਸੇ ਕਮ ਆਪਣੇ ਇਤਿਹਾਸ ਨਾਲ ਜੋੜ ਕੇ ਰੱਖੋ। ਵੱਖਰੀ ਗੱਲ ਆ ਕਿ ਆਪਾਂ ਪੱਗਾਂ ਨਹੀਂ ਬੰਨ੍ਹਦੇ ਜਾਂ ਕੁਛ ਵੀ ਆ, ਪਰ ਕਮ ਸੇ ਕਮ ਸਰਬੰਸਦਾਨੀ ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰਿਆ, ਕਮ ਸੇ ਕਮ ਇੱਕ ਛੋਟਾ ਜਿਹਾ ਕੁਐਸਚਨ ਆ, ਆਪਣੇ ਸਾਹਿਬਜ਼ਾਦਿਆਂ ਦੇ ਨਾਮ ਉਹਨਾਂ ਨੂੰ ਜ਼ਰੂਰ ਆਉਣੇ ਚਾਹੀਦੇ ਆ। ਸਾਈਡ ਤੇ ਜਾ। ਹਾਂ ਬੇਟਾ, ਤੁਸੀਂ ਦੱਸੋ, ਸੇਮ ਕੁਐਸਚਨ। ਚਲੋ ਤੁਹਾਨੂੰ ਚੇਂਜ ਕਰਦੇ ਆ। ਪੰਜ ਪਿਆਰੇ ਨਾਮ ਦੱਸੋ। ਆ ਜਾਓ ਇੱਧਰ। ਕਿੰਨੇ ਗੁਰੂ ਸਾਹਿਬ ਦੀ ਬਾਣੀ ਆਪਣੇ ਗੁਰੂ ਗ੍ਰੰਥ ਸਾਹਿਬ ਚ ਦਰਜ ਹੈ?
ਦਸ।
ਸੌਰੀ, ਇਧਰ ਆ ਜਾਓ। ਸੇਮ ਕੁਐਸਚਨ, ਕਿੰਨੇ ਗੁਰੂਆਂ ਸਾਹਿਬ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ? ਉੱਚੀ ਬੋਲੋ, ਕਿੰਨੇ ਗੁਰੂਆਂ ਦੀ ਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ ਵਿੱਚ? ਤੁਸੀਂ ਇੱਕ ਗੁਰਸਿੱਖ ਫੈਮਿਲੀ ਨੂੰ ਜਿਹੜਾ ਬਿਲੋਂਗ ਕਰਦੇ ਜੀ।
ਗਿਆਰਾਂ ਸੌ ਗਿਆਰਾਂ ਹਜ਼ਾਰ।
ਹੈ? ਨਹੀਂ। ਚਾਰ ਸਾਹਿਬ ਦਾ ਨਾਮ ਦੱਸੋ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ
ਬੇਟਾ, ਨਾਮ ਬੋਲ ਆਪਣਾ, ਨਾਮ ਬੋਲ, ਨਾਮ।
ਜੀ। ਗੁਰਨੂਰ ਸਿੰਘ।
ਜੈਸੇ ਮੈਨੂੰ ਸਾਈਡ ਤੇ ਭਾਲੂਗਾ। ਜੋਸ਼ ਪੈਨੇ ਤੋੜਤਾ ਜੀ। You have pen and have. Keep quiet, keep quiet. ਕਿੰਨੇ ਗੁਰੂ ਸਾਹਿਬ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ? ਤੁਹਾਨੂੰ ਮੈਂ ਦੱਸ ਕੇ ਵੀ ਜਾਵਾਂਗਾ ਕਿਹੜੇ ਕਿਹੜੇ ਗੁਰੂ ਆ, ਪਰ ਇਹ ਵੀ ਆਪਾਂ ਇਤਿਹਾਸ ਆਪਾਂ ਬੇਟਾ ਆਪਾਂ ਨਾਲ ਦੀ ਨਾਲ ਜਿੱਥੇ ਆਪਾਂ ਫਿਜ਼ੀਕਲ ਫਿੱਟ ਆ, ਉੱਥੇ ਆਪਾਂ ਆਪਣੇ ਇਤਿਹਾਸ ਬਾਰੇ ਵੀ ਜਾਗਰੂਕ ਹੋਣਾ, ਠੀਕ ਆ? ਸਾਈਡ ਤੇ ਆ ਜਾਓ। ਨੈਕਸਟ ਆ ਜਾ ਬੇਟਾ, ਆ ਜਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰਾਂ ਦੇ ਨਾਮ ਦੱਸੋ।
ਸ਼੍ਰੀ ਚੰਦ ਜੀ ਤੇ ਸ਼੍ਰੀ ਚੰਦ ਜੀ ਤੇ ਦੂਜਾ ਨਹੀਂ।
ਦੂਜਾ ਨਹੀਂ ਆਉਂਦਾ, ਚਲੋ ਕੋਈ ਗੱਲ। ਨੈਕਸਟ, ਨੈਕਸਟ ਆਓ। ਛੇਆਂ ਗੁਰੂਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਮੁੰਡੇ ਦੱਸਤਾ, ਉਹਨਾਂ ਛੇਆਂ ਗੁਰੂਆਂ ਦੇ ਨਾਮ ਦੱਸੋ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰ ਅਰਜਨ ਦੇਵ ਜੀ।
ਇੱਕ ਗੁਰੂ ਹੋ ਰਿਹਾ ਨਾ ਨਾ ਤੂੰ ਤੂੰ ਇੱਕ ਗੁਰੂ ਹੋ ਰਿਹਾ।
ਗੁਰੂ ਰਾਮਦਾਸ ਜੀ।
ਉਹ ਕਹਤਾ। ਚਲੋ ਆ ਜਾਓ ਇੱਧਰ, ਆ ਜਾ ਓਏ ਸਮਾਈਲ। ਚਲੋ ਸੇਮ ਕੁਐਸਚਨ ਦੱਸੋ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਅੰਗਦ ਸ਼੍ਰੀ ਗੁਰੂ ਅੰਗਦ ਅੰਗਦ ਸ਼੍ਰੀ ਗੁਰੂ ਅਮਰਦਾਸ ਰਾਮਦਾਸ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਹੋ ਗਏ।
ਨੈਕਸਟ, ਗੁਰੂ ਨਾਨਕ ਦੇਵ ਜੀ ਦਾ ਜਨਮ ਕਿਹੜੇ ਸੰਨ ਵਿੱਚ ਹੋਇਆ? ਚਲੋ ਤੁਸੀਂ ਦੱਸੋ।
Fourteen sixty nine.
ਫਿਰ ਵੀ ਜਿਹੜਾ ਆਪਾਂ ਆਨਸਰ ਦੇਣਾ ਨਾ, ਆਪਾਂ ਚੌਦਾਂ ਸੌ ਉਣਹੱਤਰ ਈਸਵੀ ਕਹਿਣਾ, ਉਣਤਾਲੀ ਉਣਾਨਵੇਂ ਥੋੜਾ ਘੱਟ ਕਰੋ ਤੇ ਪੰਜਾਬੀ ਨੂੰ ਜਿਹੜਾ ਆਪਣੀ ਮਾਂ ਬੋਲੀ ਨੂੰ ਪਹਿਲ ਦਿਓ ਥੋੜਾ ਬੜਾ, ਠੀਕ ਆ? ਉਸ ਤਰ੍ਹਾਂ ਤੁਸੀਂ ਗਾਲਾਂ ਪੰਜਾਬੀ ਨਹੀਂ ਕੱਢਦੇ ਜੀ, ਇੱਥੇ ਤੁਸੀਂ ਉਣਤਾਲੀ ਉਣਾਨਵੇਂ ਬੋਲਦੇ ਜੀ। ਇਹ ਨੌਲੇਜ ਵੱਧਦੀ ਆ ਤੁਹਾਨੂੰ, ਬਾਅਦ ਮੈਂ ਸਮਝਾਉਣਾ ਵੀ ਹੈ ਸਾਰਾ ਕੁਝ। ਕਿੱਦਾਂ ਗੱਲ ਹੈ ਫਿਰ? ਗੁਰੂ ਗੋਬਿੰਦ ਸਿੰਘ ਦਾ ਜੋਤੀ ਜੋਤ ਸਮਾਉਣ ਦਾ ਜਿਹੜਾ ਟਾਈਮ ਪੀਰੀਅਡ ਆ, ਦੱਸੋ ਕਿਹੜੇ ਸੰਨ ਵਿੱਚ, ਕਿੰਨੀ ਕਿੰਨੀ ਆਪਣਾ ਈਸਵੀ ਦੇ ਵਿੱਚ ਉਹ ਜੋਤੀ ਜੋਤ ਸਮਾਏ ਗੁਰੂ ਗੋਬਿੰਦ ਸਿੰਘ ਜੀ? ਕਿਸੇ ਨੂੰ ਆਉਂਦਾ? ਤੂੰ ਅੱਗੇ ਤੇਰੇ ਕੁਐਸਚਨ ਬੜੇ ਹੋ ਗਏ। ਕਿਸੇ ਨੂੰ ਆਉਂਦਾ ਵੇ ਤੁਹਾਡੇ ਵਿੱਚੋਂ ਜਿਹੜੇ ਰਹਿ ਗਏ ਆ? ਨਹੀਂ, ਜਿਹੜੇ ਰਹਿ ਗਏ ਆ, ਓਏ ਇੱਧਰ ਧਿਆਨ ਦਿਓ। ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਕਿਹੜੀ ਈਸਵੀ ਵਿੱਚ ਸਮਾਏ? ਸੰਨ ਦਾ ਸੰਨ ਦੱਸਣਾ, ਸੰਨ।
ਸੰਨ ਸਤਾਰਾਂ ਸੌ ਉਨੱਤੀ ਈਸਵੀ।
ਨੋ ਨੋ ਫੋਰ। ਆਇਆ ਤੂੰ ਆਇਆ।
ਨਹੀਂ ਕਰਦਾ।
ਪੰਜ ਪਿਆਰੇ ਨਾਮ ਦੱਸੋ, ਸੌਖਾ ਕੁਐਸਚਨ।
ਭਾਈ ਭਾਈ ਊਧਮ ਸਿੰਘ ਜੀ।
ਲੈਣ ਵਾਈਜ਼, ਲੈਣ ਵਾਈਜ਼, ਸੀਰੀਜ਼ ਵਾਈਜ਼ ਦੱਸਣਾ ਵਾ।
ਹਾਂਜੀ।
ਪੰਜ ਪਿਆਰਿਆਂ ਦੇ ਨਾਮ ਦੱਸੋ।
ਭਾਈ
ਸੌਰੀ ਨਾ ਡਨ ਹੋਣਾ। ਨੈਕਸਟ, ਕਿਸੇ ਨੂੰ ਆਉਂਦਾ ਹੋਵੇ ਤੇ ਨਾਮ ਨਾਮ ਮਿਲ ਜਾਣਾ। ਆ ਜਾ। ਨਹੀਂ, ਤੂੰ ਤਾਂ ਅੱਗੇ ਹੋ ਗਿਆ, ਤੂੰ ਅੱਗੇ ਵੀ ਨਾਮ ਲੈ ਗਿਆ। ਆ ਜਾ, ਮਾਈਕ ਕਰੋ। ਪੰਜ ਪਿਆਰਿਆਂ ਦੇ ਨਾਮ ਫੜੋ, ਪੰਜ ਪਿਆਰਿਆਂ ਦੇ ਨਾਮ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਫਤਿ ਹਿੰਮਤ ਸਿੰਘ ਜੀ।
ਜ਼ੋਰ ਹੀ ਬੜਾ ਮੇਰੇ।
ਇਹ ਵੀ ਟੁੱਟ ਗਿਆ।
ਅਭੀ ਤੋੜਦਾ ਹੈ। ਉਹ ਲੋ ਕੰਮ ਹੀ।
ਆ ਜਾਓ, ਜਿਹੜਾ ਰਹਿ ਗਿਆ ਕੋਈ ਨਹੀਂ, ਆ ਜਾਓ, ਆ ਜਾਓ।
ਜਤਿਨ ਭਾਈ ਰਹਿ।
ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਕੀ ਸੀ? ਕਿਸੇ ਨੂੰ ਆਉਂਦਾ ਵੇ, ਸੌਰੀ, ਕਿਸੇ ਨੂੰ ਆਉਂਦਾ ਵੇ। ਤੇਰਾ ਉਤਰ ਦਿਨ ਕੁਐਸਚਨ ਹੋ ਗਿਆ ਨਾ ਪਹਿਲਾਂ? ਨਹੀਂ, ਜਿਹਨੂੰ ਕੁਐਸਚਨ ਨਹੀਂ ਹੋਇਆ ਲਾਸਟ, ਜਿਹਨੂੰ ਕੁਐਸਚਨ ਨਹੀਂ ਹੋਇਆ, ਤੂੰ ਆ ਜਾ। ਸਪੈਕਸ ਲਾਈ ਇਹਨੇ ਮੁੰਡੇ ਨੇ। ਹਾਂ, ਨਹੀਂ ਨਹੀਂ, ਤੂੰ ਵੀ ਚਲੋ। ਹੋਰ ਕੋਈ? ਫਿਰ ਫ੍ਰੀ ਕਰੀਏ। ਆ ਜਾ ਭਾਈ ਲੈਣਾ। ਤੁਹਾਡੇ ਹੁਣ ਕੱਢਣੇ ਪੱਤੇ ਨੇ। ਨਾਮ? ਹਰਨੂਰ। ਸਾਈਡ ਤੇ ਆ ਜਾਓ ਬੇਟਾ ਜਲਦੀ, ਫਿਰ ਐਕਸਲ ਲਾਉਣੀ ਆ। ਗੁਰ ਕੀ ਲਿਖਿਆ? ਕੌਣ? ਗੁਰ ਗੁਰਨੂਰ, ਹਰ ਗੁਰਨੂਰ ਤੇਰਾ ਨਾਮ?
ਗੁਰਨੂਰ। ਹਾਂਜੀ।
ਗੁਰਨੂਰ, ਸੁਲਤਾਨ, ਸੁਮਾਇਲ, ਰਵਨੀਤ ਐਂਡ ਗੁਰ ਸਾਗਰ। ਹਾਂ ਓਏ, ਜਦੋਂ ਤੂੰ ਵੀ ਇਹਨਾਂ ਜੀ ਆ ਜਾ, ਤੈਨੂੰ ਕੁਐਸਚਨ ਪੁੱਛ ਦਿੰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਬੰਦੇ ਲਾਈਨ 'ਚ ਲਾ ਜਾਓ, ਬਾਕੀ ਸਾਈਡ ਤੇ ਰਹੋ ਤੁਸੀਂ ਉਧਰ, ਆਪਣਾ ਅੱਗੇ ਚੱਲ ਜਾਓ। ਆਪਾਂ ਫਿਰ ਐਕਸਰਸਾਈਜ਼ ਥੋੜੀ ਸਟਾਰਟ ਕਰੀਏ, ਮਾੜਾ ਮਾੜਾ ਵਾਰਮ ਅਪ ਹੋ। ਹਾਂ, ਵਿਦਿਨ ਕਮਿੰਗ ਫਾਈਵ ਮਿੰਟਸ।
ਓਕੇ okay Okay.
ਹਾਂ, ਸੈਟਿੰਗ ਨਾ, table setting, music setting, you please. ਹਾਂ, ਬੰਦੇ ਇੱਥੇ ਰਹੋ।
ਬੰਦ ਹੀ ਹੁੰਦਾ।
ਇਹਨਾਂ ਦਾ ਨਾਮ ਲੈ ਮੈਨੂੰ। ਲਾਈਨ 'ਚ ਲੱਗੋ, ਲਾਈਨ 'ਚ, ਲਾਈਨ 'ਚ ਲੱਗੋ।
ਲਾਈਨ ਚ।
ਜਾਓ ਜਾਓ ਜਾਓ, ਐਕਸਰਸਾਈਜ਼ ਕਰੋ।
ਸੱਤ ਬੰਦੇ ਚਾਹੀਦੇ ਮੈਨੂੰ, ਸੱਤ ਬੱਚੇ ਬਸ। ਸੱਤ। ਮਾਈਕ ਰੱਖੀ ਲੱਗ। ਸੱਤ, ਸੱਤ, ਓਨਲੀ ਸੱਤ। ਤੁਸੀਂ ਵਾਰਮ ਅਪ ਐਕਸਰਸਾਈਜ਼ ਸਟਾਰਟ ਕਰੀਏ। ਸੌਖਾ ਕੁਐਸਚਨ ਕਰੂੰਗਾ ਜੀ। ਸਾਢੇ ਦਸ ਗੁਰੂ ਸਾਹਿਬ ਹੋਏ ਆ, ਪਹਿਲੇ ਗੁਰੂ ਸਾਹਿਬ ਦਾ ਨਾਮ ਦੱਸ ਦਿਓ।
ਗੁਰੂ ਨਾਨਕ ਦੇਵ ਜੀ।
ਵੈਰੀ ਗੁੱਡ, ਗੁਰੂ ਨਾਨਕ ਦੇਵ ਜੀ। ਤੇਰਾ ਨਾਮ?
ਹਰਨੂਰ।
ਜਤਨ। ਆਇਆ। ਗੁਰੂਆਂ ਦੀ ਬਾਣੀ ਦਰਜ ਆ, ਭਗਤਾਂ ਦੀ ਬਾਣੀ ਦਰਜ ਆ। ਕਿ ਇੱਕ ਭਗਤ ਦਾ ਨਾਮ ਲਓ, ਭਗਤਾਂ ਦੀ, ਕਿਸੇ ਭਗਤ ਦਾ। ਭਗਤ ਭਗਤ ਕਬੀਰ ਜੀ।
ਭਗਤ ਕਬੀਰ ਜੀ।
ਜਤਨ। ਸੁਲਤਾਨ। ਤੀਸਰੇ ਗੁਰੂ ਦਾ ਨਾਮ ਦੱਸੋ, ਤੀਸਰੇ ਗੁਰੂ ਜਿਹੜੇ ਸਾਡੇ ਹੋਏ ਆ।
ਗੁਰੂ ਨਾਨਕ ਦੇਵ ਜੀ।
ਪਹਿਲੇ ਹੋਏ ਪੁੱਤ, ਸਾਈਡ ਤੇ ਜਾ। ਇੱਧਰ ਆ ਤੂੰ, ਇੱਧਰ ਆ ਜਾ। ਜਿਹੜੇ ਵਿੱਚ ਲਾਈਨ 'ਚ ਫੁੱਫੜ ਜੀ, ਸੱਤ ਬੱਚੇ। ਨੌਵੇਂ ਗੁਰੂ ਦਾ ਨਾਮ ਦੱਸੋ।
ਹਰਕ੍ਰਿਸ਼ਨ।
ਇੱਧਰ ਆ, ਚੱਲ ਬਾਹਰ ਆ ਜਾ, ਰਾਉਂਡ ਚ ਬਾਹਰ। ਛੇਵੇਂ ਗੁਰੂ ਦਾ ਨਾਮ?
ਸਰ ਜੀ, ਮੈਨੂੰ ਪਤਾ।
ਸਾਈਡ ਤੇ ਕਰ। ਹੋਰ ਕੀ ਕਿਹਦੇ ਨਾਂ ਲਿਖੇ ਮੈਂ? ਹੋਰ ਕਿਹਦੇ ਨਾਂ ਲਿਖਿਆ ਸੀ? ਕੀ ਨਾਂ ਤੇਰਾ?
ਗੁਰੂ ਗ੍ਰੰਥ ਸਾਹਿਬ ਦੇ ਕੁੱਲ ਅੰਗ ਦੱਸੋ ਕਿੰਨੇ ਆ? ਆਇਆ।
ਦੋ ਹਜ਼ਾਰ ਬਾਹਠ।
ਹੋਰ ਕੌਣ ਹੈ? ਕਿੰਨੇ ਰਹਿ ਗਏ? ਹੋ ਗਏ ਆ ਸਾਰੇ?
ਹਾਂ, ਹੋ ਗਏ।
ਇਹਨਾਂ ਵਿੱਚੋਂ ਜਤਨ ਐਂਡ ਹਰਨੂਰ ਐਂਡ ਆ ਕੀ ਲਿਖਿਆ? ਗੁਰ, ਤੇਰਾ ਨਾਂ ਛੋਟੇ?
ਗੁਰਨੂਰ।
ਤੂੰ ਵਧੀਆ ਸਵਾਲ ਤੇ ਗੁਰ ਨੂਰ। ਸੁਲਤਾਨ ਦਾ ਵੀ ਸਵਾਲ ਸਹੀ
ਸੁਲਤਾਨ ਨੇ ਬੋਲਿਆ ਹੀ ਨਹੀਂ। ਨਹੀਂ, ਉਹ ਗਲਤ ਕਹਿ ਗੁਰੂ ਨਾਨਕ ਦੇਵ ਜੀ ਕਹਿ ਗਿਆ।
ਹੈ।
ਕੁਛ ਨਹੀਂ ਬੋਲਿਆ ਉਹਨੇ।
ਨਹੀਂ ਨਹੀਂ ਸੁਲ- ਨਹੀਂ ਸੁਲ- ਤੇਰਾ ਕੀ ਨਾਮ? ਸੁਲਤਾਨ ਦੇ ਬਾਹਰ ਹੋ ਗਿਆ ਨਾ।
ਮੇ ਮੇਰਾ ਹਰਨੂਰ ਸਿੰਘ।
ਹਰਨੂਰ ਹੋ ਗਿਆ, ਓਕੇ, ਤੇਰਾ ਕੁਐਸਚਨ ਸਹੀ। ਤੇ ਜਤਨ ਹੋ ਗਿਆ ਤੇ ਗੁਰਨੂਰ ਹੋ ਗਿਆ। ਸਮਾਈਲ ਬਾਹਰ ਹੋ ਗਿਆ ਨਾ ਰਾਜਨ?
ਸਮਾਈਲ ਵੀ ਬਾਹਰ, ਸਾਰੇ ਬਾਹਰ ਹੋ ਗਏ।
ਹਾਂਜੀ।
ਬਾਹਰ ਹੋ ਗਏ ਨਾ? ਮੁੜ ਕੇ ਨਾ ਕੋਈ ਗੇੜਾ ਦਿੱਤਾ ਕੋਈ ਸਹੀ ਜਵਾਬ, ਮੁੜ ਕੇ ਨਾ ਕੋਈ ਨਹੀਂ ਹੁਣੇ ਕਰ ਲੈਣਾ ਇਹ।
ਹੈਗਾ ਕਿ ਇਹਨੇ ਸਹੀ ਸਵਾਲ ਦਿੱਤਾ ਹੋਵੇ।
ਤੁਹਾਨੂੰ ਅਗਲੀ ਵਾਰੀ ਹੋਰ ਤੁਹਾਡੀ ਇੰਟਰਵਿਊ ਹੋਣੀ ਹੈ, ਟੈਨਸ਼ਨ ਨਾ ਲਓ।
ਇਹ ਵੀ ਦੇਣ ਦੇ।
ਆਪਾਂ ਮੇਨ ਐਕਸੀ ਹੈ, ਤੁਹਾਨੂੰ ਵੈਸੇ ਜਸਟ ਆਪਾਂ ਇੰਟਰੋਡਿਊਸ, ਮੈਂ ਟੈਨਸ਼ਨ ਇਹ ਗੱਲ ਨਹੀਂ ਲੈਣੀ। ਇਹ ਨਾ ਮੁੜ ਕੇ ਹੌਲੀ ਕਲਾਸ ਹੀ ਛੱਡ ਜਾਓ, ਆਪਣੀ ਕੀ ਪਿੱਛੇ ਕਰਨਾ। ਹੁਣ ਦੋ ਤਿੰਨ ਹਫ਼ਤੇ ਆਪਾਂ ਐਕਸਰਸਾਈਜ਼ ਧਿਆਨ ਦੇਣਾ, ਇਹ ਜਿਹੜੀ ਭੰਗੜਾ ਭੁੰਗੜਾ ਹਨਾ, ਇਹਨਾਂ ਭੱਜਿਆ ਕਰਨਾ ਬਾਅਦ। ਉਹ ਦੋ ਹਫ਼ਤੇ ਕੋਈ ਕੰਪੀਟੀਸ਼ਨ ਨਹੀਂ, ਕੋਈ ਕੁਛ ਨਹੀਂ। ਹੁਣ ਨਵੀਂ ਨਵੀਂ ਐਕਸਲ ਲਾਉਣੀ ਆ। ਫਸਟ ਪਲੇਸ ਮਿਸਟਰ ਜਤਨ, ਜ਼ੋਰਦਾਰ ਕਲੈਪਿੰਗ, ਤਾੜੀਆਂ ਮਾਰਦਾ ਕਰੋ। ਵਧੀਆ। Second Gurnoor and third Harnoor. ਬਹੁਤ ਵਧੀਆ।